ਅੱਜ 4 ਦਸੰਬਰ ਤੇ ਬਾਈ ਉਹਨਾਂ ਨੂੰ ਦਿੱਤਾ ਆਪਾਂ ਕੋਮੋਡਸ ਮਾਡਲ ਤੇ ਇਹਦੇ ਵਿੱਚੋਂ ਕੱਢਿਆ ਉਹ ਤੇ ਓਪਨ ਬਾਕਸ ਓਪਨਿੰਗ ਕਰੀ ਸੀਗੀ। ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਬਾਈਆਂ ਨੂੰ। ਅੱਜ 4 ਤਰੀਕ ਤੇ ਉਮੀਦ ਆ ਸਾਰੇ ਬਾਈ ਠੀਕ ਠਾਕ ਹੋਵੋਗੇ ਜੋ Akaal Old Cycle ਨਾਲ ਜੁੜੇ ਆ। ਤੇ ਬਾਈ ਅੱਜ ਆਪਣੇ ਕੋਲ ਪਹੁੰਚਿਆ, ਗੱਲਬਾਤ ਕਰਵਾਉਂਦੇ ਆ ਕਿੱਥੋਂ ਆਏ ਤੇ ਕਿਹੜਾ ਸਾਈਕਲ ਲਿਆ ਇਹਨਾਂ ਨੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ ਦੱਸਿਓ ਆਪਣੇ ਬਾਰੇ, ਕਿੱਥੋਂ ਆਏ ਤੇ ਤੁਸੀਂ ਕਿਹੜਾ ਸਾਈਕਲ ਲਿਆ?
ਬਾਈ ਜੀ, ਅਸੀਂ ਤਲਵੰਡੀ ਭਾਈ ਤੋਂ ਆਏ ਆ।
ਹਾਂਜੀ ਵੀਰੇ।
ਤਲਵੰਡੀ ਭਾਈ ਦੇ ਨਾਲ ਸਾਡਾ ਪਿੰਡ ਹੈਗਾ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ ਜੀ।
ਠੀਕ ਹੈ ਜੀ।
ਉੱਥੋਂ ਆਏ ਆ ਵੀਰ ਜੀ। ਸਾਨੂੰ ਹੈਗਾ ਇੱਥੋਂ 150 ਕਿਲੋਮੀਟਰ ਵਾਟ ਜੀ। ਇਹ ਤਾਂ ਬਾਈ ਹਾਂ, ਇੱਕ ਪਾਸਾ।
ਇੱਕ ਪਾਸਾ ਪੈ ਜਾਂਦਾ ਜੀ।
ਇਹਦਾ ਬਾਈ ਦਾ ਪਿਆਰ ਸੀਗਾ ਵੀ ਆਏ ਅਸੀਂ ਜੁੜੇ ਸੀਗੇ ਬਾਈ ਦੇ ਪੇਜ ਨਾਲ।
ਠੀਕ ਹੈ ਵੀਰੇ।
ਬਹੁਤ ਟਾਈਮ ਦੇ ਤੇ ਸੀਗਾ, ਅੱਜ ਸਬੱਬ ਬਣਿਆ ਵੀ ਯਾਰ ਸਾਈਕਲ ਲਈਏ।
ਠੀਕ ਹੈ ਵੀਰੇ।
ਤੇ ਫਿਰ ਇੱਥੇ ਆਏ ਅਸੀਂ ਮਾਨਕੀ ਪਿੰਡ ਬਾਈ ਕੋਲੇ, ਬਾਈ ਨੇ ਬੜੀ ਸੇਵਾ ਕੀਤੀ। ਜਿੰਨਾ ਕੁ ਬਾਈ ਦਾ ਸੁਣਿਆ ਸੀ ਨਾ ਵੀ ਉਦੋਂ ਵੀ ਵੱਧ ਮਿਲ ਕੇ ਵੱਧ ਖੁਸ਼ੀ ਹੋਈ ਬਾਈ ਦੇ ਨਾਲ।
ਨਹੀਂ ਮਹਾਰਾਜ, ਧੰਨਵਾਦ। ਧੰਨਵਾਦ ਬਾਬੇ, ਧੰਨਵਾਦ।
ਤੇ ਬਹੁਤ ਵਧੀਆ ਬਾਈ ਦਾ ਸੁਭਾਅ ਆ। ਤੇ ਸਾਈਕਲ ਚਲਾ ਕੇ ਦੇਖੇ ਅਸੀਂ ਦੂਜੇ ਵੀ ਜੀ, ਬਹੁਤ ਵਧੀਆ ਲੱਗੇ। ਫਿਰ ਚਲੋ ਮਨ ਨੂੰ ਹੋਇਆ ਚੱਲ ਨਵਾਂ ਸਾਈਕਲ ਲੈ ਲੈਨੇ ਇੱਕ।
ਹਾਂਜੀ ਹਾਂਜੀ।
ਫਿਰ ਸਾਈਕਲ ਲਿਆ ਤੇ ਮਨ ਦੀ ਤਾਂ ਇੱਛਾ ਇਹੀ ਆ ਵੀ ਬਾਈ ਕੋਲੇ ਆਓ ਤੁਸੀਂ ਇੱਕ ਵਾਰੀ, ਜੇ ਸਾਈਕਲ ਨਹੀਂ ਵੀ ਲੈਣਾ ਤਾਂ ਵੀ ਆ ਕੇ ਮਿਲ ਕੇ ਆ ਕੇ ਵੇਖੋ ਵੀ ਬਾਈ ਨਾਲ ਕਿੰਨਾ ਕੁ ਪ੍ਰੇਮ ਆ ਤੇ ਯਾਰ ਵੀ ਕਿਵੇਂ ਮਿਲ ਵਰਤਣਾ।
ਹਾਂਜੀ ਬਾਈ।
ਦੁਕਾਨਦਾਰਾਂ ਵਾਲਾ ਨਹੀਂ ਬਾਈ ਦਾ, ਭਰਾਵਾਂ ਵਾਲਾ ਹਿਸਾਬ ਹੀ ਆ।
ਹਾਂਜੀ ਬਾਈ, ਧੰਨਵਾਦ।
ਵੀ ਬਹੁਤ ਵਧੀਆ ਬਾਈ ਦੇ ਆਇਆਂ ਦਾ ਇੱਜ਼ਤ ਮਾਣ ਕੀਤਾ ਬਾਈ ਨੇ। ਦੁਕਾਨਦਾਰਾਂ ਵਾਲਾ ਕੰਮ ਨਹੀਂ ਬਾਈ ਦਾ, ਭਰਾਵਾਂ ਵਾਲਾ ਹੀ ਆ।
ਹਾਂਜੀ ਵੀਰੇ।
ਤੇ
ਨੇਚਰ ਬਹੁਤ ਵਧੀਆ ਬਾਈ ਦਾ ਤੇ ਕੰਮ ਵੀ ਬਹੁਤ ਵਧੀਆ ਵੀਰੇ।
ਸ਼ੁਕਰੀਆ ਬਾਈ, ਸ਼ੁਕਰੀਆ।
ਹਾਂਜੀ, ਜੇ ਯਾਨੀ ਕਿ ਪੁਰਾਣੇ ਸਾਈਕਲ ਕਿਸੇ ਨੂੰ ਲੈਣੇ, ਉਹ ਵੀ ਬਹੁਤ ਵਧੀਆ ਕੰਡੀਸ਼ਨ 'ਚ ਬਾਈ ਕੋਲ ਹੈਗੇ ਆ।
ਹਾਂਜੀ ਹਾਂਜੀ ਵੀਰੇ।
ਨਵੇਂ ਦੇ ਵੀ ਮਾਡਲ ਲਗਭਗ ਸਾਰੇ ਹੈਗੇ ਆ।
ਸਾਰੇ ਹੈਗੇ ਮਤਲਬ ਵੀ।
ਤੇ ਬਹੁਤ ਵਧੀਆ ਕੰਮ ਆ ਵੀਰੇ। ਸਾਰੇ ਜਾਣੇ ਸਾਈਕਲਿੰਗ ਨਾਲ ਜੁੜੋ, ਨਸ਼ਿਆਂ ਤੋਂ ਦੂਰ ਰਹੋ ਵੀਰੇ।
ਸਹੀ ਹੈ ਵੀਰੇ।
ਤੇ ਬਾਈ ਦਾ ਕੰਮ ਬਹੁਤ ਵਧੀਆ ਲੱਗਾ ਸਾਨੂੰ, ਨੇਚਰ ਵੀ ਬਾਈ ਦਾ ਬਹੁਤ ਵਧੀਆ।
ਕਿਰਪਾ ਕਰਨ ਠੀਕ ਹੈ ਵੀਰੇ।
ਤੇ ਧੰਨਵਾਦ ਵੀਰੇ।
ਤੇ ਬਾਈ ਜਿਵੇਂ ਸਾਈਕਲ ਜਿਹੜੇ ਚਲਾ ਕੇ ਦੇਖੇ ਸੀ, ਜਿਵੇਂ ਪੁਰਾਣਿਆਂ 'ਚ ਵੀ ਤੁਹਾਨੂੰ ਵਧੀਆ ਲੱਗਾ ਬਾਈ ਚਲਾ ਕੇ?
ਹਾਂਜੀ ਹਾਂਜੀ, ਬਹੁਤ ਵਧੀਆ ਵੀਰੇ।
ਤੇ ਆਪਾਂ ਬਾਈ ਉਹਨਾਂ ਨੂੰ ਨਵਾਂ ਸਾਈਕਲ ਦਿੱਤਾ, ਇਹਨਾਂ ਨੇ ਲੌਂਗ ਰਾਈਡ ਲਈ ਜਾਣਾ ਹਨਾ, ਤਾਂ ਨਵਾਂ ਜ਼ਰੂਰੀ ਆ, ਕਿਉਂਕਿ ਪੁਰਾਣੇ ਹੁੰਦੇ ਆਪਾਂ ਜਿਨ੍ਹਾਂ ਨੇ ਸਟਾਰਟਿੰਗ ਕਰਨੀ ਆ ਉਹ ਵੀਰ ਆਪਾਂ ਤੋਂ ਪੁਰਾਣਾ ਵੀ ਲੈ ਸਕਦੇ ਆ।
ਹਾਂਜੀ।
ਵਧੀਆ ਜਿਵੇਂ ਅੱਧ ਰੇਟ ਵਾਂਗੂ ਮਿਲ ਜਾਂਦੇ ਆ। ਤੇ ਬਾਈ ਨਵੇਂ ਦੇ ਵਿੱਚ ਤੁਸੀਂ ਆਪ ਦੱਸਿਓ ਹੁਣ ਕਿੰਨਾ ਕੁ ਫਰਕ ਪੈ ਗਿਆ?
ਨਹੀਂ ਨਹੀਂ, ਫਰਕ ਤਾਂ ਬਹੁਤ ਹੈ ਜੀ। ਜੇ ਆਪਾਂ ਕਿਸੇ ਦੁਕਾਨਦਾਰ ਤੋਂ ਲਵਾਂਗੇ ਤੇ ਇੱਥੇ ਆਪਣੇ ਕੋਲੇ ਆਏ ਦਾ ਫਰਕ ਆ। ਆਪਾਂ ਉਹੀ ਤਾਂ ਕਹਿ ਰਹੇ ਆ ਵੀ ਆਪਾਂ ਆਪਦੇ ਬੰਦੇ ਨਾਲ ਜੁੜੀਏ।
ਹਾਂਜੀ ਹਾਂਜੀ।
7 ਤੋਂ 8000 ਰੁਪਏ ਦਾ ਫਰਕ ਹੈਗਾ।
ਹਾਂ, ਫਰਕ ਹੈਗਾ ਜੀ, ਇੰਨਾ ਕੁ ਫਰਕ ਆ। ਚਲੋ ਫਰਕ ਵੀ ਜਿਵੇਂ ਮਰਜ਼ੀ ਆ, ਵੀ ਆਪਾਂ ਇੱਕ ਆਪਦੇ ਭਰਾ ਨੂੰ ਉੱਚਾ ਚੱਕਣ ਵਾਸਤੇ ਗੱਲ ਆ ਵੀ ਹਨਾ ਵੀ ਬੰਦਾ
ਨਹੀਂ ਬਾਈ,
ਪੰਜਾਬੀ ਭਰਾ ਨੇ ਕੰਮ
ਪੰਜਾਬੀ ਭਰਾ ਨੇ ਕੰਮ ਕੀਤਾ ਹੋਇਆ, ਹਾਂ ਵੀ ਆਓ ਇੱਥੇ।
ਵੱਧ ਤੋਂ ਵੱਧ ਵੀਰੇ।
ਤੇ ਨੰਬਰ ਇਹ ਆ ਵੀ ਬੰਦੇ ਨੂੰ ਡੇਲੀ ਸਾਈਕਲਿੰਗ ਵੀ ਕਰਨੀ ਜ਼ਰੂਰੀ ਹੈ ਜੀ।
ਸਹੀ ਹੈ ਜੀ, ਹਾਂਜੀ।
ਹਨਾ, ਬੰਦਾ ਜੁੜੋ ਸਾਈਕਲਿੰਗ ਨਾਲ, ਸਾਈਕਲਿੰਗ ਨਾਲ ਜੁੜੋ, ਚਾਹੇ ਜਿਵੇਂ ਮਰਜ਼ੀ ਖੇਡਾਂ ਨਾਲ ਜੁੜੋ, ਬੰਦੇ ਨੂੰ ਜੁੜਨਾ ਚਾਹੀਦਾ ਹੈ, ਹਨਾ।
ਹਾਂਜੀ।
ਤੇ ਬੰਦਾ ਉਦੋਂ ਪਛਤਾਉਂਦਾ ਜਿਹਾ ਮੁੜ ਕੇ ਯਾਰ ਜਦੋਂ ਸਮਾਂ ਲੰਘ ਜਾਂਦਾ, ਵੇਖ ਵੇਖ ਕੇ ਨਾ ਆਪਾਂ ਸਮਾਂ ਬੰਦੇ ਦਾ ਲੰਘ ਜਾਂਦਾ, ਫੇਰ ਅਗਲਾ ਕਹਿੰਦਾ ਯਾਰ ਮੈਂ ਵੀ ਕਿਤੇ ਆਹ ਕੁਛ ਕੀਤਾ ਹੁੰਦਾ।
ਹਾਂਜੀ ਹਾਂਜੀ। ਸਹੀ ਹੈ ਜੀ।
ਇਹ ਆਪਦੀ ਆਪਦੀ ਜ਼ਿੰਦਗੀ ਦੇ ਲਈ ਮੈਂ ਕਹਿੰਦਾ ਵੀ ਤੁਹਾਨੂੰ ਯਾਰ ਘੰਟਾ ਤਾਂ ਕੱਢਣਾ ਚਾਹੀਦਾ, 2 ਘੰਟੇ ਤੁਹਾਡੇ ਸਰੀਰ ਨਾਲ ਉੱਤੇ ਕੁਛ ਵੀ ਜੇ ਇਹ ਸਹੀ ਹੋਊਗਾ ਤੇ ਤੁਸੀਂ ਲੰਬੀ ਜ਼ਿੰਦਗੀ ਵੀ ਜਿਉ ਸਕਦੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਸਹੀ ਹੈ ਜੀ। ਇੱਕ ਨਾ ਇਹ ਥੋੜ੍ਹਾ ਜਿਹਾ ਜਿਵੇਂ ਆਪਾਂ ਕਹਿ ਦਈਏ, ਜਿਵੇਂ ਤੁਸੀਂ ਗੱਲ ਕਹੀ ਆ ਵੀ ਆਪਾਂ ਬੰਦਾ ਬਾਅਦ ਦੇ ਵਿੱਚ ਪਛਤਾਉਂਦਾ, ਇਹ ਤਾਂ ਦੇਖੋ ਫਿਰ ਵੀ ਕਿੰਨੀ ਲੰਬੀ ਗੱਲ ਹੋ ਗਈ।
ਤੇ ਹਾਂਜੀ
ਹੁਣ ਜਿਵੇਂ ਆਪਾਂ ਰੈਲੀ 'ਤੇ ਜਾ ਕੇ ਆਏ ਹਾਂ ਬਠਿੰਡੇ, ਹੁਣ ਜਿਹੜੇ ਬੰਦਿਆਂ ਨੇ ਆ ਕੇ ਸਟੋਰੀਆਂ ਦੇਖੀਆਂ ਜੀ, ਉਹ ਪਛਤਾ ਰਹੇ ਸੀ ਵੀ ਅਸੀਂ ਵੀ ਰੈਲੀ 'ਤੇ ਹੁੰਦੇ।
ਜੀ ਜੀ। ਹਾਂਜੀ, ਵੀ ਅਸੀਂ ਵੀ ਰੈਲੀ ਤੇ ਜਾਂਦੇ ਹਾਂ।
ਠੀਕ ਹੈ।
ਸਹੀ ਆ ਜੀ। ਹਾਂ, ਉਹੀ ਗੱਲ ਕਰਦਾ ਵੀ ਬੰਦੇ ਨੂੰ ਤੁਸੀਂ, ਮੈਂ ਇਹ ਨਹੀਂ ਕਹਿੰਦਾ ਸਾਈਕਲਿੰਗ ਨਾਲ ਜੁੜੋ, ਤੁਸੀਂ ਖੇਡਾਂ ਨਾਲ ਵੀ ਜੁੜੋ, ਸਾਈਕਲਿੰਗ ਵੀ ਕਰੋ ਯਾਰ।
ਹਾਂਜੀ ਹਾਂ। ਹਾਂਜੀ ਹਾਂਜੀ। ਖੇਡਾਂ ਨਾਲ ਜੁੜੋ, ਸਪੋਰਟਸ ਨਾਲ ਜੀ।
ਬੰਦੇ ਨੂੰ ਆਪਦੇ ਲਈ ਵੀ ਘੱਟ ਤੋਂ ਘੱਟ ਘੰਟਾ 2 ਘੰਟੇ ਸਰੀਰ ਲਈ ਚਾਹੀਦੇ। ਉਹ ਮੁੜ ਕੇ ਜਦੋਂ ਆਪਾਂ ਨੂੰ ਬੰਦੇ ਨੂੰ ਗੋਡੇ ਹੀ ਦੁਖਣ ਲੱਗ ਗਏ ਤੇ ਉਮਰ ਗਾਂਹ ਪਛਾਂਹ ਵੱਜ ਗਈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜੇ ਹੁਣ ਤੁਸੀਂ ਹੁਣ ਤੋਂ ਚਲਾਉਂਦੇ ਆ ਤੇ ਤੁਸੀਂ 50 60 ਸਾਲ ਤੀਕ ਵੀ ਸਾਈਕਲ ਵਧੀਆ ਚਲਾਓਗੇ, ਹਨਾ।
ਹਾਂਜੀ। ਸਹੀ ਗੱਲ ਹੈ ਜੀ।
ਤੇ ਜੇ ਅੱਜ ਹੀ ਆਪਾਂ ਢਿੱਡ ਵਧਾ ਕੇ ਬਹਿ ਗਏ। ਮੈਨੂੰ ਬਾਈ ਇੱਕ ਬੰਦਾ ਮਿਲਿਆ ਉਦੋਂ ਤਲਵੰਡੀ ਭਾਈ ਫਾਟਕਾਂ ਤੇ, ਤੇ ਮੈਂ ਚਲੋ ਕੁਦਰਤੀ ਆਪਣਾ ਵੀ ਸੁਭਾਅ ਐਵੇਂ ਆ, ਮੈਂ ਬੁਲਾ ਲਿਆ।
ਹਾਂਜੀ ਹਾਂਜੀ। ਹਾਂਜੀ
ਮੈਂ ਕਿਹਾ ਬਾਬਾ ਜੀ ਸਤਿ ਸ੍ਰੀ ਅਕਾਲ। ਕਹਿੰਦੇ ਸਤਿ ਸ੍ਰੀ ਅਕਾਲ। ਮੈਂ ਕਿਹਾ ਕਿੱਧਰ? ਕਹਿੰਦਾ ਬੇਟਾ ਇੱਧਰ ਹੀ।
ਹਾਂਜੀ।
ਚਲੋ ਬਾਬਾ ਜੀ ਨੂੰ ਲੈ ਕੇ ਗਿਆ ਘਰੇ, ਗੱਲਬਾਤ ਕੀਤੀ, ਰੋਟੀ ਪਾਣੀ ਖਾਧਾ ਸੀ। ਉਹ ਕਹਿੰਦੇ ਸ਼ੇਰਾ ਮੇਰੀ ਪੰਜਵੀਂ ਯਾਤਰਾ ਹਜ਼ੂਰ ਸਾਹਿਬ ਦੀ ਆਹ ਸਾਈਕਲ ਤੇ ਆ।
ਹਾਂਜੀ। ਅੱਛਾ ਜੀ।
ਤੇ ਯਾਰ ਬੰਦੇ ਦਾ ਸਰੀਰ ਪਿਆ ਵਧੀਆ, 60 65 ਸਾਲ ਦੀ ਉਮਰ ਸੀ।
ਹਾਂਜੀ ਹਾਂ।
ਕਹਿੰਦਾ ਆਹ ਸਾਈਕਲ ਜਿਹੜਾ ਮੇਰੇ ਕੋਲ ਆ ਸ਼ੇਰਾ, ਇਹਦੇ ਤੇ ਮੇਰੀ ਤੀਜੀ ਯਾਤਰਾ, ਦੋ ਯਾਤਰਾ ਕਹਿੰਦਾ ਮੈਂ ਪਹਿਲਾਂ ਦੂਜੇ ਸਾਈਕਲ ਤੇ ਕਰਿਆ, ਤੇ ਬੰਦਾ ਫਿੱਟ ਫਾਟ ਯਾਰ।
ਧੰਨਵਾਦ ਜੀ। ਸਹੀ ਹੈ ਜੀ। ਹੁਣ ਇੱਦਾਂ ਦੀਆਂ ਰੂਹਾਂ ਦੇਖੋ ਜੀ ਕਦੇ ਮਿਲਦੀਆਂ ਨੇ ਕਿਸੇ ਨੂੰ, ਹੈਂ।
ਹਾਂ, ਨਹੀਂ ਮਿਲਦੀਆਂ। ਕਹਿੰਦਾ ਹੁਣ ਮੈਂ ਸਾਰੇ ਆਪਣੇ ਪੰਜਾਬ ਦੇ ਗੁਰਦੁਆਰਿਆਂ ਦੇ ਦਰਸ਼ਨ ਕਰੂੰਗਾ।
ਹਾਂਜੀ ਹਾਂ, ਸਹੀ।
ਫਿਰ ਚਲੋ ਬੈਠੇ ਅਸੀਂ ਘੰਟਾ ਕੁ ਤੇ ਗੱਲਾਂ ਬਾਤਾਂ ਕੀਤੀਆਂ।
ਹਾਂਜੀ ਹਾਂਜੀ।
ਇੱਕ ਮੁੰਡਾ ਮਿਲਿਆ ਮੈਨੂੰ ਅਖਜ਼ਿੰਦਰਾ ਅਪਜ਼ੌੜ, ਉਹ ਆਇਆ ਅਸਾਮ ਤੋਂ ਜੀ।
ਹਾਂਜੀ। ਠੀਕ ਹੈ ਜੀ।
ਉਹ ਵੀ ਐਂ ਤੁਰਿਆ ਜਾਂਦਾ ਰੋਡ ਤੇ। ਚਲੋ ਸਾਡੀ ਗੱਲਬਾਤ ਹੋਈ, ਜੁੜੇ ਹੋਏ ਆ ਉਹਦੇ ਨਾਲ ਵੀ। ਉਹ ਬੰਦਾ ਆਮ ਨਾਰਮਲ ਸਾਈਕਲ ਤੇ ਲੇਹ ਲਦਾਖ ਜਾ ਕੇ ਆਈ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਵੀ ਇੰਨੀ ਦੂਰੋਂ ਦੂਰੋਂ ਆ ਕੇ ਤਾਂ ਬੰਦਾ ਘੁੰਮਣ ਆਉਂਦਾ, ਤੇ ਯਾਰ ਆਪਾਂ ਨੂੰ ਪੰਜਾਬ 'ਚ ਵੀ ਇਹ ਰੁਝਾਨ ਚਾਹੀਦਾ।
ਸਹੀ ਗੱਲ ਹੈ ਜੀ।
ਹੌਲੀ ਹੌਲੀ ਕਹਿੰਦੇ ਆ ਵੀ ਕਿਰਪਾ ਮਾਲਕ ਦੀ ਵੱਧ ਰਿਹਾ ਵਾ ਜੀ, ਤੇ ਲੋਕ ਜੁੜਨ ਆਪਣੇ ਨਾਲ ਵੀ, ਆਪਣੇ ਪੇਜ ਨਾਲ ਵੀ ਜੁੜਨ ਜੀ, Akaal Old ਨਾਲ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ
ਤੇ ਮੈਂ ਕਹਿੰਦਾ ਵੀ ਤੁਸੀਂ ਇੱਕ ਵਾਰੀ ਇੱਥੇ ਆ ਕੇ ਵੇਖੋ, ਬਾਈ ਦਾ ਸੁਭਾਅ ਦੇਖੋ, ਮਿਲੋ ਬਾਈ ਨੂੰ, ਸਾਈਕਲ ਚਲਾ ਕੇ ਵੇਖੋ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਯਾਰ ਨਵੇਂ ਤੇ ਪੁਰਾਣਿਆਂ ਦਾ ਵੀ।
ਹਾਂਜੀ। ਹਾਂਜੀ ਹਾਂਜੀ। ਹਾਂਜੀ
ਜਿਹੜਾ ਵੀ ਬੰਦੇ ਨੇ ਸਾਈਕਲਿੰਗ ਜੇ ਸ਼ੁਰੂ ਕਰਨੀ ਆ ਤੇ ਬਾਈ ਕੋਲੇ ਆਓ ਜੀ, ਤੇ ਆ ਕੇ ਇੱਥੇ ਜ਼ਰੂਰ ਤੁਸੀਂ ਇੱਕ ਵਾਰੀ ਸਾਈਕਲ ਲੈ ਕੇ ਜਾਓ ਜੀ।
ਹਾਂਜੀ।
ਪੁਰਾਣੇ ਵੀ ਜਮਾਂ ਗੁੱਡ ਕੰਡੀਸ਼ਨ 'ਚ ਖੜੇ ਸਾਈਕਲ,
ਅਤੇ ਆਪ
ਹਾਂਜੀ,
ਬਹੁਤ ਵਧੀਆ
ਹਾਂਜੀ ਹਾਂ।
ਵੀ 90% ਕੰਡੀਸ਼ਨ ਵਿੱਚ ਇੱਥੇ ਬਹੁਤ ਵਧੀਆ ਸਾਈਕਲ ਹੁੰਦੇ ਆ ਜੀ।
ਪੁਰਾਣੇ ਵੀ।
ਹਾਂਜੀ ਹਾਂਜੀ। ਅਤੇ ਬਾਈ ਆਪਣੇ ਸਾਈਕਲਿਸਟ ਦੇ ਪੰਜਾਬ ਦੇ ਬਾਬਾ ਬੋਹੜ ਜੀ, ਰਮਨਪ੍ਰੀਤ ਬਾਈ ਅਬਲੂ, ਜਿਹੜੇ ਹੈ ਨਾ ਇਹ ਸਾਈਕਲਿੰਗ ਨੂੰ ਜਾਗ ਲਾਉਣ ਵਾਲੇ ਆ, ਅਤੇ ਬਾਈ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਹੈ ਨਾ।
ਹਾਂਜੀ, ਜਾਗ ਲਾਉਣ ਵਾਲੇ ਆ। ਹਾਂਜੀ ਹਾਂਜੀ, ਮੈਂ
ਆਪਾਂ ਉਹਨਾਂ ਲਈ ਕੋਈ ਕਿਵੇਂ ਕਹਿ ਦਈਏ, ਕੋਈ ਉਹਨਾਂ ਦਾ ਆਪਾਂ ਇੰਟਰੋਡਕਸ਼ਨ ਨਹੀਂ ਕਰਾ ਸਕਦੇ।
ਨਹੀਂ ਕਰਾ ਸਕਦੇ, ਨਹੀਂ ਕਰਾ ਸਕਦੇ।
ਹਾਂਜੀ ਹਾਂ, ਉਹ ਸਾਰੇ ਹੀ ਜਾਣਦੇ ਜੀ।
ਮੈਂ ਬਾਈ, ਹਾਂਜੀ, ਬਾਈ ਜੀ ਨਾਲ ਗੱਲ ਕੀਤੀ, ਉਹਨਾਂ ਦਾ ਸੁਭਾਅ ਵੀ ਇੰਨਾ ਕੁ ਜ਼ਿਆਦਾ ਚੰਗਾ ਨਾ ਜੀ। ਉਹਨਾਂ ਨੇ ਵੀ ਮੁੜ ਕੇ ਮੈਨੂੰ ਆਖਿਆ, ਮੈਂ ਕਿਹਾ ਵੀ ਸਰ ਜੀ ਸਾਈਕਲ ਲੈਣਾ, ਤੇ ਕਹਿੰਦੇ ਵੀ ਠੀਕ ਹੈ ਕਿ ਜੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਮੈਂ ਕਿਹਾ ਵੀ ਮੈਂ ਐਂ ਕਰਕੇ ਸਾਈਕਲ ਲੈਣਾ। ਮੈਨੂੰ ਕਹਿੰਦੇ ਠੀਕ ਹੈ ਫਿਰ ਜੇ ਉੱਥੇ ਜਾ ਆਈ ਇੱਕ ਵਾਰੀ Akaal Old।
ਹਾਂਜੀ ਹਾਂਜੀ।
ਮੈਂ ਕਿਹਾ ਜੀ ਠੀਕ ਹੈ। ਪਹਿਲਾਂ ਮੇਰਾ ਵਿਚਾਰ ਸੀ ਯਾਰ ਦਿੱਲੀ ਜਾਣਾ, ਸਾਈਕਲ ਲੈ ਕੇ ਆਉਣਾ ਨਾ।
ਠੀਕ ਹੈ ਜੀ।
ਮੈਂ ਵੇਖਿਆ ਬਾਈ ਨੂੰ ਆਖਿਆ, ਮੈਂ ਕਿਹਾ ਯਾਰ ਆਪਾਂ ਦਿੱਲੀ ਜਾਣਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅਸੀਂ ਸੰਡੇ ਨੂੰ ਵਿਚਾਰ ਬਣਾਇਆ ਸੀ ਵੀ ਚਲੋ ਇੱਕ ਦਿੱਲੀਓਂ ਲੈ ਲਾਂਗੇ, ਇੱਕ ਇੱਥੇ ਵੇਖ ਲਾਂਗੇ ਨਾ।
ਹਾਂਜੀ ਹਾਂਜੀ।
ਇਹ ਮੈਨੂੰ ਕਹਿੰਦਾ ਵੀ ਨਹੀਂ ਆਪਾਂ ਉੱਥੇ ਮਾਨਕੀ ਜਾ ਕੇ ਆਉਣਾ। ਮੈਂ ਕਿਹਾ ਚਲੋ ਠੀਕ ਹੈ ਜੀ। ਹੁਣ ਤੇ ਆਪਣੀ ਤਾਂ ਇਹੀ ਅਪੀਲ ਆ ਵੀ ਬਾਈ ਇੱਥੇ ਆਓ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ, ਉਦੋਂ ਵੱਧ ਕੇ ਮਿਲਿਆ।
ਜਿੰਨਾ ਸੋਚਿਆ ਸੀ ਸਾਨੂੰ ਉਦੋਂ ਵਧੀਆ ਰਿਸਪੌਂਸ ਮਿਲਿਆ ਵੀਰੇ ਤੋਂ।
ਹਾਂ, ਤੇ ਵੀ ਤੁਸੀਂ ਆ ਕੇ
ਨਹੀਂ, ਬਹੁਤ ਬਹੁਤ ਧੰਨਵਾਦ ਵੀਰੇ।
ਹਾਂਜੀ,
ਵੇਖੋ, ਫੇਰ ਤੁਹਾਨੂੰ ਪਤਾ ਲੱਗੂਗਾ ਵੀ ਵਾਕਈ ਯਾਰ ਬਾਈ ਦਾ ਕਿੰਨਾ ਕੁ ਪ੍ਰੇਮ ਆ ਲੋਕਾਂ ਨਾਲ ਤੇ ਕੰਮ ਵੀ ਬਹੁਤ ਵਧੀਆ ਜੀ।
ਕੰਮ ਵੀ ਗੁੱਡ ਆ ਤੇ ਨੇਚਰ ਵੀ ਗੁੱਡ ਆ ਬਾਈ ਦਾ, ਸਭ ਓਕੇ ਆ ਜਮਾਂ।
ਹਾਂਜੀ ਹਾਂਜੀ।
ਹਾਂਜੀ
ਤੇ ਵੀਰੇ ਜਿਵੇਂ ਹੁਣ ਬਾਈ ਘੁੱਦੇ ਹੋਣੀ ਨੇ ਨਾ, ਦੇਖੋ ਉਹਨਾਂ ਦਾ ਸਾਰਾ ਇੱਕ ਆਪਣੇ ਨਾਲ ਪਰਿਵਾਰ ਬਣ ਚੁੱਕਿਆ, ਆਪਾਂ ਉਹਨਾਂ ਦੇ ਪਰਿਵਾਰ ਦੇ ਮੈਂਬਰ ਬਣ ਚੁੱਕੇ ਹਾਂ, ਠੀਕ ਆ ਬਾਈ।
ਹਾਂਜੀ, ਮੈਂਬਰ ਬਣ ਚੁੱਕੇ। ਹਾਂਜੀ, ਦੇ ਰਹੇ ਆ ਜੀ।
ਤੇ ਉਹ ਆਪਾਂ ਨੂੰ ਰਿਸਪੈਕਟ ਦੇ ਰਹੇ ਆ।
ਹਾਂਜੀ
ਇਹ ਚੀਜ਼ ਅੱਜ ਕੱਲ੍ਹ ਅੱਜ ਦੀ ਜਿਵੇਂ ਘੜੀ ਦੇ ਵਿੱਚ ਇਹ ਮੁਸ਼ਕਲ ਨੇ ਚੀਜ਼ਾਂ, ਕਿਉਂਕਿ ਆਪਣੇ ਪਰਿਵਾਰਾਂ 'ਚੋਂ ਪਰਿਵਾਰ ਤੁਹਾਨੂੰ ਪਤਾ ਕੀ ਕੀ ਕੁਛ ਹੋ ਰਿਹਾ ਨਾ, ਕਿਵੇਂ ਆ ਪੰਜਾਬ ਦੇ ਵਿੱਚ ਹਾਲਾਤ ਕਿੱਦਾਂ ਦੇ ਨੇ, ਘਰਾਂ ਦੇ ਵਿੱਚ ਕੁਛ ਲਾ ਲਓ, ਰਿਸ਼ਤੇਦਾਰੀਆਂ ਦੇ ਵਿੱਚ ਲਾ ਲਓ, ਹੈ ਨਾ, ਪਰ ਉਹਨਾਂ ਨੂੰ ਇਹ ਚੀਜ਼ਾਂ ਵੱਧ ਕੇ ਮਿਲ ਰਹੀਆਂ ਨੇ ਬਾਈ, ਸਮਝ ਗਏ ਤੁਸੀਂ।
ਹਾਂਜੀ ਜੀ ਜੀ, ਹਾਂਜੀ, ਮਿਲ ਰਹੀਆਂ ਜੀ। ਹੁਣ ਹੁਣ ਅਸੀਂ ਲਾ ਲਓ, ਅਸੀਂ ਸੋਚਿਆ ਨਹੀਂ ਸੀਗਾ ਜਿੰਨਾ ਕੁ ਪ੍ਰੇਮ ਸਾਨੂੰ ਇੱਥੇ ਆ ਕੇ ਮਿਲਿਆ ਜੀ, ਤੇ ਜਿੰਨਾ ਕੁ ਅਸੀਂ ਸੋਚਿਆ ਸੀ ਸਾਨੂੰ 100 ਗੁਣਾ ਵੱਧ ਮਿਲਿਆ ਜੀ ਤੁਹਾਡੇ।
ਤੇ ਹਾਂਜੀ ਹਾਂਜੀ। ਹਾਂਜੀ ਹਾਂਜੀ।
ਸਾਨੂੰ ਐਂ ਲੱਗਦਾ ਵੀ ਅਸੀਂ ਆਪਦੇ ਕਿਸੇ ਭਰਾ ਕੋਲ ਹੀ ਆਏ ਆ, ਸਾਨੂੰ ਇਹ ਨਹੀਂ ਲੱਗਦਾ ਵੀ ਕਿਸੇ ਦੁਕਾਨਦਾਰ ਨੂੰ।
ਹਾਂ, ਅਸੀਂ ਅਸੀਂ ਸੋਚ ਰਹੇ ਸੀ, ਮੈਂ ਕਿਹਾ ਯਾਰ ਆਪਾਂ ਨਾ ਵੀ ਦੁਪਹਿਰ ਦੀ ਰੋਟੀ ਕਿੱਥੇ ਖਾਣੀ ਆ। ਇਹ ਮੈਨੂੰ ਕਹਿੰਦੇ ਚੱਲ ਆਪਾਂ ਇੱਧਰ ਜਾਂਦੇ ਰੁਕਾਂਗੇ, ਤੇ ਇਹ ਮਾਲਕ ਦੀ ਕਿਰਪਾ ਸੀ ਯਾਰ ਵੀ ਰੋਟੀ ਪਾਣੀ ਵੀ ਤੇਰੇ ਘਰੋਂ ਬਾਈ ਲਿਖਿਆ ਹੋਇਆ ਸੀ।
ਹਾਂਜੀ ਹਾਂਜੀ। ਚਲੋ ਮਹਾਰਾਜ ਕਿਰਪਾ ਕਰਨ ਬਾਈ, ਹਨਾ, ਦਾਣਾ ਪਾਣੀ ਹੁੰਦਾ ਹਰ ਇੱਕ।
ਹਾਂ, ਵੀ ਜਿੰਨਾ ਕੁ ਅਸੀਂ ਆਪਦੇ ਮਨ ਨਾਲ ਸੋਚ ਕੇ ਆਏ ਸੀ ਉਦੋਂ ਵੀ ਵੱਧ ਪਿਆਰ ਮਿਲਿਆ ਬਾਈ ਤੁਹਾਡੇ ਕੋਲੇ ਆ ਕੇ।
ਦੁੱਗਣਾ ਮਿਲਿਆ ਪਿਆਰ।
ਹਾਂ ਜੀ
ਨਹੀਂ ਨਹੀਂ ਬਾਈ, ਧੰਨਵਾਦ, ਸ਼ੁਕਰੀਆ ਬਾਈ ਤੁਹਾਡਾ ਐਡੀ ਦੂਰੋਂ ਆਉਣ ਲਈ, ਪਿਆਰ ਦੇਣ ਲਈ। ਤੇ ਬਾਈ ਇੱਦਾਂ ਹੀ ਜੁੜਦੇ ਰਹਿਣ, ਹਨਾ, ਤੇ ਅਸੀਂ ਹੌਸਲੇ ਨਾਲ ਕੰਮ ਕਰਦੇ ਰਹੀਏ ਬਾਈ, ਹਨਾ।
ਜੀ, ਹਾਂ ਨਹੀਂ ਠੀਕ ਹੈ। ਹਾਂਜੀ ਹਾਂ, ਵੀ ਜਿਨ੍ਹਾਂ ਨੇ ਵੀ ਕੋਈ ਨਵਾਂ ਚਾਹੇ ਪੁਰਾਣਾ ਸਾਈਕਲ ਲੈਣਾ, ਬਾਈ ਕੋਲੇ ਆ ਕੇ ਜ਼ਰੂਰ ਮਿਲੋ ਜੀ।
ਇੱਕ ਵਾਰੀ ਯਾਰ ਸਾਰੇ ਭਰਾ ਜ਼ਰੂਰ ਆਓ, ਦੇਖੋ ਵੀਰੇ ਦਾ। ਹਾਂਜੀ,
ਠੀਕ ਆ ਜੀ ਵੀਰੇ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਤੁਹਾਡਾ ਇੰਨਾ ਪਿਆਰ ਦੇਣ
ਜੀ, ਧੰਨਵਾਦ।
ਹਰ ਰੇਂਜ ਦੇ ਵੀਰੇ ਕੋਲ ਸਾਈਕਲ ਖੜੇ ਆ, ਪੁਰਾਣੇ ਵੀ ਖੜੇ ਆ, ਨਵੇਂ ਵੀ ਖੜੇ ਆ।
ਦੇ ਲਈ।
ਯਾਨੀ ਕਿ ਇੱਕ ਵਾਰੀ ਆ ਕੇ ਜ਼ਰੂਰ ਵਿਜ਼ਿਟ
ਹਾਂਜੀ ਹਾਂਜੀ ਵੀਰੇ।
ਹਾਂਜੀ
ਕਰੋ ਬਾਈ।
ਹਾਂਜੀ ਵੀਰੇ।
ਨੇਚਰ ਵੀ ਬਹੁਤ ਵਧੀਆ ਬਾਈ ਦਾ, ਕੰਮ ਸਾਨੂੰ ਪੂਰਾ ਓਕੇ ਲੱਗਾ ਵੀਰੇ।
ਨਹੀਂ, ਮਹਾਰਾਜ ਕਿਰਪਾ ਕਰਨ ਬਾਈ। ਨਹੀਂ ਨਹੀਂ ਬਾਈ, ਸਾਥ ਤੁਹਾਡਾ ਭਰਾਵਾਂ ਦਾ ਸਾਰਿਆਂ ਦਾ।
ਹਾਂਜੀ,
ਤੇ ਵੀਰੇ ਉਹਨਾਂ ਨੂੰ ਦਿੱਤਾ ਫਾਇਰਫੌਕਸ ਦਾ 8.3 ਦੇ ਵਿੱਚ ਤੇ ਕੋਮੋਡੋਸ ਦਾ ਮਾਡਲ ਆ ਇਹ, ਤੇ ਇਹਦੇ ਪਹਿਲਾਂ ਤੋਂ ਹੀ ਸੇਰਾ ਲੱਗਿਆ ਹੋਇਆ। ਤੇ ਬਾਈ ਉਹਨਾਂ ਨੂੰ ਨਵਾਂ ਸਾਈਕਲ ਹੀ ਦਿੱਤਾ, ਇਹਨਾਂ ਨੇ ਟਰਾਈ ਕੀਤਾ, ਸਾਰਾ ਐਲੂਮੀਨੀਅਮ ਦੇ ਵਿੱਚ ਆ। ਤੇ ਬਾਈ ਉਹਨਾਂ ਨਾਲ ਗੱਲਬਾਤ ਹੋਈ ਤੇ ਇਹਨਾਂ ਨੇ ਟਰਾਈ ਲਈ, ਬਹੁਤ ਸੋਹਣਾ ਲੱਗਿਆ ਇਹਨਾਂ ਨੂੰ ਸਾਈਕਲ ਤੇ ਵਿਜ਼ਿਟ ਕਰਿਆ। ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ।
ਤੁਹਾਡਾ ਵੀ ਧੰਨਵਾਦ ਵੀਰੇ।
ਤੇ ਫਿਰੋਜ਼ਪੁਰ ਸਾਈਡ ਤੋਂ ਆਏ ਤੁਸੀਂ, ਕਿੰਨਾ ਵੀਰੇ ਫਿਰੋਜ਼ਪੁਰ 20 ਹੀ ਰਹਿ ਜਾਂਦਾ ਨਾ?
ਹਾਂਜੀ
ਹਾਂਜੀ, ਸਾਨੂੰ ਫਿਰੋਜ਼ਪੁਰ ਗਾਂਹ 20 ਕੀ ਰਹਿ ਜਾਂਦਾ।
20 ਕੁ ਕਿਲੋ,
ਹਾਂਜੀ,
ਸਾਨੂੰ ਇੱਥੋਂ 150 ਰਹਿ ਗਿਆ ਵੀਰੇ ਇੱਕ ਪਾਸਾ, ਚੋੜੀਆਂ ਕਲਾਂ ਤਲਵੰਡੀ ਭਾਈ।
20 ਕੁ ਰਹਿ ਜਾਂਦਾ ਨਾ, ਇੱਕ ਪਾਸਾ 150। ਬਾਈ ਬੜੀ ਦੂਰੋਂ ਆਏ ਹੋ ਯਾਰ, ਪਿਆਰ।
ਹਾਂਜੀ,
ਅਸੀਂ ਵੀ ਨੀ ਸੋਚਿਆ ਸੀਗਾ ਜੀ, ਅਸੀਂ ਤਾਂ ਕਿਹਾ ਕਿਤੇ ਰਾਏਕੋਟ ਦੇ ਨਾਲ ਹੀ ਆ। ਹਾਂਜੀ, ਬਸ ਗਏ ਤੇ ਆਏ।
ਅੱਛਾ, ਨਹੀਂ ਨਹੀਂ, ਸਹੀ ਹੈ, ਸਹੀ ਹੈ ਬਾਈ।
ਹਾਂਜੀ, ਤੇ ਚਲੋ ਨਹੀਂ ਤੁਹਾਡੇ ਨਾਲ ਮਿਲ ਕੇ ਜੀ ਬਹੁਤ
ਚਲੋ ਠੀਕ, ਨਾ ਨਾ ਬਾਈ, ਸ਼ੁਕਰੀਆ, ਸ਼ੁਕਰੀਆ ਬਾਈ, ਧੰਨਵਾਦ ਵੀਰੇ।
ਬਹੁਤ ਵਧੀਆ ਲੱਗਿਆ ਵੀਰੇ।